ਵਾਲੀ ਜਗਦੀ, ਅੰਦਰ ਝਾਤੀ ਮਾਰ ਵੇਖ ਲੈ। ਹਰੀ ਦੇ ਨਾਮ ਵਾਲੀ ਜਗਦੀ, ਅੰਦਰ ਝਾਤੀ ਮਾਰ ਵੇਖ ਲੈ। ਉਹ ਜੋਤ ਹਰੀ ਦੇ ਨਾਮ ਵਾਲੀ ਜਗਦੀ ਬਈ, ਅੰਦਰ ਝਾਤੀ ਮਾਰ ਵੇਖ ਲੈ। ਹਰੀ ਦੇ ਨਾਮ ਵਾਲੀ ਜਗ, ਅੰਦਰ ਝਾਤੀ ਮਾਰ ਵੇਖ ਲੈ। ਮੇਰੇ ਪਿਆਰੇ ਬਈ ਅੰਦਰ ਝਾਤੀ ਮਾਰ ਵੇਖ ਲੈ, ਪਿਆਰੇ ਬਈ ਅੰਦਰ ਝਾਤੀ ਮਾਰ ਵੇਖ ਲੈ। ਜੋਤ ਹਰੀ ਦੇ ਨਾਮ ਵਾਲੀ ਜਗਦੀ, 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 ਝਾਤੀ ਮਾਰ ਵੇਖ ਲੈ। ਚਿਤ ਘਟ ਅੰਤਰ ਚਾਨਣਾ ਕਰ ਭਗਤ ਮਰੀ। ਮਹਾਰਾਜ ਕਹਿੰਦੇ ਮਰਨ ਜੀਵਨ ਕੀ ਸ਼ੰਕਾ ਨਾਸੀ, ਆਪਨ ਰੰਗ ਸਹਿਜ ਪ੍ਰਕਾਸ਼ੀ, ਪ੍ਰਗਟੀ ਜੋਤ ਮਿਟਿਆ ਅੰਧਿਆਰਾ, ਰਾਮ ਰਤਨ ਪਾਇਆ ਕਰਤ ਵਿਚਾਰ। ਹਨੇਰਾ ਗਵਾਰ ਨਹੀਂ ਹੈ, ਜੋਤ ਜਗਦੀ ਹੈ। ਇੱਕ ਇਹ ਜੋਤ ਹੈ, ਇੱਕ ਅਨੁਭਵ ਦੀ ਜੋਤ ਜਗ ਪੈਂਦੀ ਆ। ਉਹ ਅਨੁਭਵ ਦੇ ਜਿਹੜਾ ਪਹੁੰਚਿਆ ਉਹਨੂੰ ਪਤਾ ਇਸ ਗੱਲ ਦਾ, ਦੱਸਣ ਵਾਲੀ ਬਾਤ ਨਹੀਂ, ਕਿਉਂਕਿ ਅੱਖਰ ਨਹੀਂ ਹੈ ਬਾਹਰ ਦੱਸਣ ਨੂੰ। ਅਨੁਭਵ ਦੇ ਵਿੱਚ ਪ੍ਰਕਾਸ਼ ਹੋ ਜਾਂਦਾ ਹੈ।
ਸੋ ਇਸ ਤਰ੍ਹਾਂ ਦੇ ਨਾਲ ਮਹਾਰਾਜ ਕਹਿੰਦੇ ਏਕਾ ਜੋਤ ਜੋਤ ਹੈ ਸ਼ਰੀਰਾ, ਸ਼ਬਦ ਦਿਖਾਏ ਸਤਿਗੁਰ ਪੂਰਾ। ਸ਼ਬਦ ਸਤਿਗੁਰੂ ਦੀ ਕਮਾਈ, ਪੂਰੇ ਸਤਿਗੁਰੂ ਦੇ ਸ਼ਬਦ ਦੀ ਕਮਾਈ ਕਰ ਲਓ, ਕਹਿੰਦੇ ਅੰਦਰਲੀ ਜੋਤ ਦਿਸ ਜਾਂਦੀ ਹੈ। ਕਾਸ਼ਟ ਮੇ ਜਿਉ ਹੈ ਬਸੰਤਰ, ਮਤ ਸੰਜਮ ਕਾਢ ਕਢੀਜੈ। ਲੱਕੜੀ ਦੇ ਵਿੱਚ ਕਹਿੰਦੇ ਅੱਗ ਹੈ, ਪਰ ਕਿਸੇ ਢੰਗ ਦੇ ਨਾਲ ਇਹ ਨਿਕਲਦੀ ਹੈ। RAM ਨਾਮ ਹੈ ਜੋਤ ਸਵਾਈ, ਤਤ ਗੁਰਮਤਿ ਕਾਢ ਲਈ। ਰਾਮ ਦੇ ਨਾਮ ਦੀ ਜਿਹੜੀ ਜੋਤ ਹੈ, ਕਹਿੰਦੇ ਇਹ ਤਤ ਵਿਚਾਰ ਕੇ ਇਹ ਨਿਕਲ ਜਾਇਆ ਕਰਦੀ। ਐਸਾ ਵੀ ਫਰਮਾਨ ਹੈ ਕਿ ਇਹ ਸਰੀਰ ਸਭ ਧਰਮ ਹੈ, ਜਿਸ ਅੰਦਰ ਸੱਚੇ ਕੀ ਵਿੱਚ ਜੋਤ। ਗੋਹਜ ਰਤਨ ਵਿੱਚ ਲੁਕ ਰਹੇ, ਕੋਈ ਗੁਰਮੁਖ ਸੇਵ ਕੱਢੈ ਖੋਤ। ਖੋਤ ਜਿਹੜਾ ਨਾ ਇੱਕ ਟੈਕਨੀਕਲ ਵਰਡ ਹੈ। ਇਹ ਓੜ ਜਿਹੜੇ ਨੇ ਇਹ ਪੁਰਾਣੇ ਜ਼ਮਾਨਿਆਂ ਦੇ ਅੰਦਰ ਖੂਹ ਕੱਢ ਦਿੰਦੇ ਸੀ ਦਬੇ ਹੋਏ 100-100 ਸਾਲ ਦੇ। ਬੱਕਰੀਆਂ ਛੱਡ ਕੇ ਫੇਰੀ ਜਾਂਦੇ ਸੀ। ਬੱਕਰੀ ਕਦੇ ਵੀ ਖੂਹ 'ਤੇ ਨਹੀਂ ਚੜੂਗੀ, ਉਹਨੂੰ ਇੰਨਾ ਗਿਆਨ ਹੈ, ਉਹ ਬਲ ਪਾ ਜਾਏਗੀ। ਲੋਕ ਕਢਾਉਂਦੇ ਹੁੰਦੇ ਜਿੱਥੇ ਰਡਾਰ ਦੇ ਇਹਦੇ ਖੇਤ ਸੀ, ਉਡਾਰ ਦੇ ਖੂਹ ਖਾ ਬੰਦ ਹੋ ਜਾਂਦੇ ਸੀ। ਬਜ਼ੁਰਗਾਂ ਦੇ ਉਹ ਪਤਾ ਸੀ ਵੀ ਖੂਹ ਹੈ ਸਾਡੇ ਖੇਤ। ਉਹ ਫਿਰ ਓਡਾਂ ਨੂੰ ਕਹਿੰਦੇ ਸੀ, ਉਹ ਬੱਕਰੀਆਂ ਲੈ ਕੇ ਜਾਂਦੇ ਸੀ। ਉਹ ਬੱਕਰੀਆਂ ਇਕੱਠੀਆਂ ਕਰਕੇ ਤੋਰ ਦੇਣੀਆਂ, ਜਿੱਥੇ ਖੂਹ ਆ ਜਾਣਾ ਉੱਥੇ ਆਲੇ ਦੁਆਲੇ ਹੋ ਜਾਂਦੀਆਂ ਸੀ, ਫਿਰ ਉੱਥੋਂ ਪੱਟ ਲੈਂਦੇ ਸੀ, ਖੂਹ ਨਿਕਲਿਆ ਆਉਂਦਾ ਸੀ। ਇਹ ਵਜ੍ਹਾ ਮਹਾਰਾਜ ਕਹੇ ਕੋਈ ਗੁਰਮੁਖ ਸੇਵ ਕੱਢੇ ਖੋਤ, ਜਿਹੜੀ ਜੋਤ ਆ ਅੰਦਰ। ਤੇ ਦੇਖਿਆ ਫਿਰ ਕੀ, ਇੱਕ ਦੇਖਿਆ ਸਭ ਆਤਮ ਰਾਮ ਪਛਾਣਿਆ। ਪਛਾਣ ਆ ਗਈ ਵੀ ਇਹ ਤਾਂ ਆਤਮਾ ਹੀ ਹੈ ਸਾਰੇ। ਤਾਂ ਇੱਕ ਰਵਿਆ ਇੱਕ ਓਤ ਪੋਤ, ਇੱਕ ਦੇਖਿਆ ਇੱਕ ਮੰਨਿਆ ਇੱਕ ਸੁਣਿਆ ਸਰਵਣ ਕਰੋਤ, ਜਨ ਨਾਨਕ ਨਾਮ ਸਲਾਹ ਤੂੰ ਸੱਚ ਸੱਚੇ ਸੇਵਾ ਤੇਰੀ ਹੋ। ਸੋ ਇਸ ਤਰ੍ਹਾਂ ਦੇ ਨਾਲ ਕਹਿੰਦੇ ਭਾਈ ਭਾਨਾ ਤੈਨੂੰ ਅਸੀਂ ਅਵਸਥਾ ਵੀ ਦੱਸ ਦਿੱਤੀਆਂ।